ਸੜਕ ਹਾਦਸੇ ਵਿੱਚ ਮਾਰੇ ਜਾਣ ਵਾਲੇ ਤਿੰਨੇ ਪੀੜਤ ਅਮਰੀਕਾ ਦੇ ਮੂਲ ਨਿਵਾਸੀ ਨਹੀਂ ਸਨ, ਉਹ ਹੈਤੀ ਦੇਸ਼ ਤੋਂ ਮਿਆਮੀ ਆਏ ਸਨ। ਇਸ ਹਾਦਸੇ ਵਿੱਚ ਮਾਰਿਆ ਗਿਆ, ਉਹ ਪਹਿਲਾਂ ਹੀ ਮਿਆਮੀ ਛੱਡ ਚੁੱਕਿਆ ਸੀ, ਕਿਉਂਕਿ ਮਿਆਮੀ ਵਿੱਚ ਉਸ ਨੂੰ ਕੰਮ ਨਹੀਂ ਸੀ ਮਿਲਿਆ, ਇਸ ਲਈ ਉਹ ਇੰਡੀਆਨਾ ਸ਼ਿਫਟ ਹੋ ਗਿਆ ਸੀ। ਜਿਵੇਂ ਹਰਜਿੰਦਰ ਸਿੰਘ ਨੇ ਪਹਿਲਾਂ ਅਮਰੀਕਾ ਦੇ ਵਿੱਚ ਐਡਾ ਵੱਡਾ ਐਕਸੀਡੈਂਟ ਕੀਤਾ ਹੋਵੇ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਦੇ ਐਕਸੀਡੈਂਟ ਹੋਣਾ ਹੀ ਨਹੀਂ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਜਿਸ ਦਿਨ ਹਰਜਿੰਦਰ ਸਿੰਘ ਤੋਂ ਇਹ ਦੁਰਘਟਨਾ ਵਾਪਰਦੀ ਹੈ, ਉਸ ਤੋਂ ਦੋ ਦਿਨਾਂ ਬਾਅਦ ਇੱਕ ਇਸ ਤੋਂ ਵੀ ਭਿਆਨਕ ਐਕਸੀਡੈਂਟ ਹੁੰਦਾ, ਪਰ ਉੱਥੋਂ ਦੇ ਮੀਡੀਆ ਦੇ ਵਿੱਚ, ਇੱਥੇ ਦੇ ਮੀਡੀਆ ਦੇ ਵਿੱਚ ਕਿਤੇ ਵੀ ਉਸ ਐਕਸੀਡੈਂਟ ਦਾ ਜ਼ਿਕਰ ਨਹੀਂ ਹੁੰਦਾ। ਕੀ ਤੁਹਾਨੂੰ ਲੱਗਦਾ ਹੈ ਕਿ ਹਰਜਿੰਦਰ ਸਿੰਘ ਨੂੰ ਇਨਸਾਫ ਮਿਲੇਗਾ? ਫਲੋਰੀਡਾ ਟਰੱਕ ਹਾਦਸੇ ਵਿੱਚ ਮਾਰੇ ਜਾਣ ਵਾਲੇ ਤਿੰਨੇ ਪੀੜਤਾਂ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਆ। ਇਸ ਵਿੱਚ ਇੱਕ ਹੈਰਾਨੀਜਨਕ ਖੁਲਾਸਾ ਹੋਇਆ, ਜੋ ਅਜੇ ਤੱਕ ਕਿਸੇ ਵੀ ਮੀਡੀਆ ਅਦਾਰੇ ਨੇ ਸਾਂਝਾ ਨਹੀਂ ਕੀਤਾ, ਜੋ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਖਬਰਾਂ ਮੁਤਾਬਕ ਸੜਕ ਹਾਦਸੇ ਵਿੱਚ ਮਾਰੇ ਜਾਣ ਵਾਲੇ ਤਿੰਨੇ ਪੀੜਤ ਅਮਰੀਕਾ ਦੇ ਮੂਲ ਨਿਵਾਸੀ ਨਹੀਂ ਸਨ, ਉਹ ਹੈਤੀ ਦੇਸ਼ ਤੋਂ ਮਿਆਮੀ ਆਏ ਸਨ। ਜੋ ਹੁਣ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਮਰਨ ਵਾਲਿਆਂ ਵਿੱਚੋਂ ਹੈਰਬੀ ਡੁਫਰੇਨ ਦੋ ਹਜ਼ਾਰ ਤਿੰਨ ਵਿੱਚ ਹੈਤੀ ਦੇਸ਼ ਤੋਂ ਮਿਆਮੀ ਆਇਆ ਸੀ, ਮਿਆਮੀ ਜੋ ਕਿ ਫਲੋਰੀਡਾ ਦੇ ਵਿੱਚ ਹੈ। ਬਾਕੀ ਦੋ ਫੈਨੋਲਾ ਜੋਸਫ ਤੇ ਰੋਡਰੀਗ ਡੋਰ, ਇਸ ਬਾਰੇ ਇਹਨਾਂ ਦੀ ਇਮੀਗ੍ਰੇਸ਼ਨ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਸਿਰਫ ਇਹੀ ਪਤਾ ਲੱਗਿਆ ਹੈ ਕਿ ਉਹ ਪਹਿਲਾਂ ਫਲੋਰੀਡਾ ਦੇ ਵਿੱਚ ਰਹਿ ਰਹੇ ਸਨ। ਜਦੋਂ ਇਹਨਾਂ ਦੀ ਇਮੀਗ੍ਰੇਸ਼ਨ ਦੀ ਜਾਣਕਾਰੀ ਲੈਣ ਵਾਸਤੇ ਉੱਥੋਂ ਦੇ ਮੀਡੀਆ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨਾਲ ਸੰਪਰਕ ਕੀਤਾ, ਤਾਂ ਡਿਪਾਰਟਮੈਂਟ ਨੇ ਇਸ ਤੇ ਕੋਈ ਵੀ ਟਿੱਪਣੀ ਸਾਂਝੀ ਨਹੀਂ ਕੀਤੀ। ਹਾਦਸੇ ਦੇ ਸਮੇਂ ਤਿੰਨੇ ਜਾਣੇ ਇਹ ਫਲੋਰੀਡਾ ਤੋਂ ਇੰਡੀਆਨਾ ਵੱਲ ਨੂੰ ਜਾ ਰਹੇ ਸਨ। ਇੱਥੇ ਦੱਸਣਯੋਗ ਆ ਕਿ ਰੋਡਰੀਗ ਡੋਰ, ਜਿਹੜਾ ਕਿ ਇਸ ਹਾਦਸੇ ਵਿੱਚ ਮਾਰਿਆ ਗਿਆ, ਉਹ ਪਹਿਲਾਂ ਹੀ ਮਿਆਮੀ ਛੱਡ ਚੁੱਕਿਆ ਸੀ, ਕਿਉਂਕਿ ਮਿਆਮੀ ਵਿੱਚ ਉਸ ਨੂੰ ਕੰਮ ਨਹੀਂ ਸੀ ਮਿਲਿਆ, ਇਸ ਲਈ ਉਹ ਇੰਡੀਆਨਾ ਸ਼ਿਫਟ ਹੋ ਗਿਆ ਸੀ। ਜਿਸ ਤਰ੍ਹਾਂ ਹਾਦਸਾ ਵਾਪਰ ਜਾਣ ਤੋਂ ਬਾਅਦ ਫਲੋਰੀਡਾ ਪ੍ਰਸ਼ਾਸਨ ਨੇ ਸਾਰੀ ਘਟਨਾ ਦਾ ਰੁੱਖ ਸਿਰਫ ਟਰੱਕ ਡਰਾਈਵਰ ਹਰਜਿੰਦਰ ਸਿੰਘ ਵੱਲ ਮੋੜ ਦਿੱਤਾ। ਹੁਣ ਤੱਕ ਦੇ ਜਿਹੜਾ ਜੋ ਵੀ ਟ੍ਰਾਇਲ ਸਾਹਮਣੇ ਆਇਆ, ਉਸ ਨੂੰ ਦੇਖ ਕੇ ਲੱਗਦਾ ਕਿ ਇਸ ਹਾਦਸੇ ਨੂੰ ਆਵਾਜਾਈ ਦੇ ਨਿਯਮਾਂ ਦੇ ਕੇਸ ਵਜੋਂ ਨਹੀਂ ਲਿਆ ਗਿਆ, ਬਲਕਿ ਇਸ ਨੂੰ ਇੱਕ ਇਮੀਗ੍ਰੇਸ਼ਨ ਵਿਰੋਧੀ ਮੁਹਿੰਮ ਵਜੋਂ ਚਲਾਇਆ ਗਿਆ ਹੈ, ਜਿੱਥੇ ਹਰਜਿੰਦਰ ਸਿੰਘ ਨੂੰ ਇੱਕ ਵੱਡਾ ਦੋਸ਼ੀ ਬਣਾ ਕੇ ਪੇਸ਼ ਕੀਤਾ ਗਿਆ। ਜਿਵੇਂ ਹਰਜਿੰਦਰ ਸਿੰਘ ਨੇ ਪਹਿਲਾਂ ਅਮਰੀਕਾ ਦੇ ਵਿੱਚ ਐਡਾ ਵੱਡਾ ਐਕਸੀਡੈਂਟ ਕੀਤਾ ਹੋਵੇ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਦੇ ਐਕਸੀਡੈਂਟ ਹੋਣਾ ਹੀ ਨਹੀਂ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਜਿਸ ਦਿਨ ਹਰਜਿੰਦਰ ਸਿੰਘ ਤੋਂ ਇਹ ਦੁਰਘਟਨਾ ਵਾਪਰਦੀ ਹੈ, ਉਸ ਤੋਂ ਦੋ ਦਿਨਾਂ ਬਾਅਦ ਇੱਕ ਇਸ ਤੋਂ ਵੀ ਭਿਆਨਕ ਐਕਸੀਡੈਂਟ ਹੁੰਦਾ, ਪਰ ਉੱਥੋਂ ਦੇ ਮੀਡੀਆ ਦੇ ਵਿੱਚ, ਇੱਥੇ ਦੇ ਮੀਡੀਆ ਦੇ ਵਿੱਚ ਕਿਤੇ ਵੀ ਉਸ ਐਕਸੀਡੈਂਟ ਦਾ ਜ਼ਿਕਰ ਨਹੀਂ ਹੁੰਦਾ। ਸੋ ਇਸ ਮਾਮਲੇ ਦੇ ਵਿੱਚ ਕੁਝ ਸਵਾਲ ਨੇ ਜਿਹੜੇ ਮੈਂ ਤੁਹਾਨੂੰ ਪੁੱਛ ਰਿਹਾ ਕਿ ਹਰਜਿੰਦਰ ਸਿੰਘ ਇੱਕ ਸਿੱਖ ਹੈ, ਪੰਜਾਬੀ ਹੈ, ਭਾਰਤੀ ਹੈ, ਇਸ ਕਰਕੇ ਉਸ ਨੂੰ ਇੱਕ ਵੱਡਾ ਇਸ ਕੇਸ ਦਾ ਮੁਜਰਮ ਬਣਾ ਕੇ ਪੇਸ਼ ਕੀਤਾ ਗਿਆ? ਕੀ ਤੁਹਾਨੂੰ ਲੱਗਦਾ ਹੈ ਕਿ ਹਰਜਿੰਦਰ ਸਿੰਘ ਨੂੰ ਇਨਸਾਫ ਮਿਲੇਗਾ? ਕੀ ਅਮਰੀਕਾ ਦੀਆਂ ਅਦਾਲਤਾਂ ਵਾਕਈ ਨਸਲੀ ਪੱਖਪਾਤ ਤੋਂ ਰਹਿਤ ਨੇ? ਕੀ ਤੁਹਾਨੂੰ ਯਕੀਨ ਹੈ ਕਿ ਅਮਰੀਕਾ ਦੇ ਵਿੱਚ ਅੱਜ ਵੀ ਇਨਸਾਫ ਚਿਹਰੇ ਵੇਖ ਕੇ ਨਹੀਂ ਦਿੱਤਾ ਜਾਂਦਾ? ਕੀ ਰਾਜਨੀਤਿਕ ਲਾਹਾ ਲੈਣ ਲਈ ਉੱਥੋਂ ਦੀ ਸਰਕਾਰ ਨੇ ਇਸ ਸੜਕ ਦੁਰਘਟਨਾ ਦੇ ਕੇਸ ਨੂੰ ਜਾਣ ਬੁੱਝ ਕੇ ਸਿਆਸੀ ਅਤੇ ਨਫ਼ਰਤੀ ਰੰਗਤ ਦਿੱਤੀ ਹੈ? ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਪੱਖ ਸਹੀ ਲੱਗਦਾ ਹੈ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਡੇ ਨਾਲ ਸਾਂਝੀ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਕੀਤੇ ਕਮੈਂਟਾਂ ਤੇ ਆਧਾਰਿਤ ਇੱਕ ਐਪੀਸੋਡ ਬਣਾ ਕੇ ਦਰਸ਼ਕਾਂ ਨੂੰ ਸੂਚਿਤ ਕੀਤਾ ਜਾਵੇਗਾ।